ਠੀਕ ਆ, ਕੋਈ ਉਹਦਾ ਲਾਇਸੈਂਸ ਨਹੀਂਗਾ। ਜੇ ਅਸੀਂ ਨਹੀਂ ਹੈਗਾ ਜੀ।
ਡਰਾਈਵਰ ਦਾ ਲਾਇਸੈਂਸ
ਜੇ ਇਹਨਾਂ ਨੂੰ ਕਹਿੰਦੇ ਆ ਇਹਦੇ ਕਾਗਜ਼ ਪੱਤਰ ਹੈ ਨਹੀਂ, ਅਸੀਂ ਮਹਿਤਪੁਰ ਨਹੀਂ ਟੱਪਦੇ, ਸਾਡੇ ਕੋਲ ਇੰਸ਼ੋਰੈਂਸ ਹੈ ਨਹੀਂ, ਸਾਡਾ ਚਲਾਨ, ਆਰਸੀ ਹੈ ਨਹੀਂ, ਸਾਡਾ ਚਲਾਨ, ਇਹਨਾਂ ਦਾ ਕਿਉਂ ਨਹੀਂ ਹੁੰਦਾ ਜੀ? ਮਗਰ ਪੈਸਾ ਚੜਦਾ ਔਰ ਲੋਕਾਂ ਨੂੰ ਇਹ ਮਾਰਦੇ ਆ। ਉਹ ਘੱਟੋ ਘੱਟ ਸੱਤਰ ਸਾਲ ਦਾ ਬਜ਼ੁਰਗ ਆ, ਸੱਤਰ ਸਾਲ ਦਾ ਐਡਾ ਟਰੱਕ ਚਲਾਉਣ ਦੇ ਯੋਗ ਹੈ?
ਪਿੰਡ ਸੰਗੋਵਾਲ ਦੀਆਂ ਪਿੰਡ ਸੰਗੋਵਾਲ ਦੀਆਂ ਬਹੁਤ ਜ਼ਿਆਦਾ ਦਰਦਨਾਕ ਤਸਵੀਰਾਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਕਾਕੇ ਲੈ ਫੜ ਲੈ।
ਇਹ ਜੋ ਸਾਹਮਣੇ ਤੁਸੀਂ ਟਰੱਕ ਦੇਖ ਸਕਦੇ ਹੋ, ਪਿੰਡ ਵਿੱਚ ਝੋਨਾ ਲੱਦਿਆ ਹੋਇਆ, ਤਾਂ ਇਹ ਆਰ ਵੀ ਤਿਰਾਸੀ ਸੈਂਤੀ ਇਸ ਦਾ ਨੰਬਰ ਹੈ। ਇਸ ਨੇ ਇੱਕ ਤਕਰੀਬਨ ਜੋ ਉਮਰ ਬੇਟੀ ਦੀ ਦੱਸੀ ਜਾ ਰਹੀ ਹੈ ਪੰਦਰਾਂ ਕੁ ਸਾਲ, ਉਸ ਨੂੰ ਕੁਚਲ ਦਿੱਤਾ ਹੈ। ਉਸ ਦੇ ਉੱਪਰੋਂ ਲੰਘ ਕੇ ਸਿੱਧਾ ਟਰੱਕ ਮਹਿਤਪੁਰ ਵਾਲੀ ਸਾਈਡ ਤੋਂ ਆ ਰਿਹਾ ਸੀ ਔਰ ਸਿੱਧਾ ਅੱਗੇ ਜਾ ਰਿਹਾ ਸੀ। ਉਸ ਤੋਂ ਬਾਅਦ ਜਦੋਂ ਇਹ ਹਾਦਸਾ ਵਾਪਰ ਜਾਂਦਾ ਹੈ ਤਾਂ ਫਿਰ ਜੋ ਪਿੰਡ ਦੇ ਲੋਕ ਨੇ ਆਸ-ਪਾਸ ਹੀ ਸੀ, ਉਹ ਸਾਰੇ ਇਕੱਠੇ ਹੋ ਜਾਂਦੇ ਆ। ਤਾਂ ਇੱਧਰ ਜੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਤੇ ਅੱਗੇ ਉਹ ਜੋ ਬੇ- ਬੇਟੀ ਇਸ ਦੀ ਮੌਕੇ ਤੇ ਹੀ ਡੈਥ ਹੋ ਗਈ। ਹਾਲਾਤ ਐਦਾਂ ਦੀ ਹੋ ਗਿਆ ਕਿ ਦੇਖਿਆ ਨਹੀਂ ਜਾਂਦਾ। ਇਹੋ ਜਿਹਾ ਕੋਈ ਦਿਲ ਨਹੀਂ ਹੋਵੇਗਾ ਜਿਹੜਾ ਕਿ ਜਿਸ ਦੀ ਅੱਖਾਂ ਦੇ ਵਿੱਚੋਂ ਅੱਥਰੂ ਨਾ ਆਉਂਦੇ ਹੋਣ। ਤਾਂ ਤਸਵੀਰਾਂ ਬੜੀਆਂ ਦਰਦਨਾਕ ਨੇ। ਪਿੰਡ ਸੰਗੋਵਾਲ ਮਹਿਤਪੁਰ ਤੋਂ ਅੱਗੇ ਜੇਕਰ ਆਪਾਂ ਦਰਿਆ ਸਤਲੁਜ ਵਾਲੀ ਸਿੱਧਵਾਂ ਬੇਟ ਵਾਲੀ ਸਾਈਡ ਤੇ ਆਈਏ ਤਾਂ ਪਹਿਲਾਂ ਦਰਿਆ ਸਤਲੁਜ ਦਾ ਪੁਲ ਆਉਂਦਾ ਹੈ ਤੇ ਫਿਰ ਉਸ ਤੋਂ ਅੱਗੇ ਟੂਲ ਟੈਕਸ, ਟੂਲ ਟੈਕਸ ਤੋਂ ਅੱਗੇ ਪਿੰਡ ਸੰਗੋਵਾਲ ਆਉਂਦਾ। ਜੇਕਰ ਆਪਾਂ ਇੱਧਰੋਂ ਮਹਿਤਪੁਰ ਵਾਲੀ ਸਾਈਡ ਤੇ ਆਈਏ ਤਾਂ ਫਿਰ ਅੱਗੇ ਪਿੰਡ ਆਉਂਦਾ ਜੋ ਸੰਗੋਵਾਲ। ਮੇਨ ਰੋਡ ਉੱਪਰ ਦੀਆਂ ਤਸਵੀਰਾਂ ਨੇ, ਪਿੰਡ ਦੇ ਲੋਕ ਇਕੱਠੇ ਹੋਏ, ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਇਹ ਇਸ ਟਾਈਮ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਬਹੁਤ ਦਰਦਨਾਕ ਤਸਵੀਰਾਂ ਨੇ ਜੋ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਰਹੇ ਹੋ। ਅੱਗੇ ਦਰਦਨਾਕ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਸ ਥਾਂ ਤੇ ਹਾਦਸਾ ਵਾਪਰਿਆ, ਜਿਸ ਥਾਂ ਤੇ ਐਕਸੀਡੈਂਟ ਹੋਇਆ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਸ ਥਾਂ ਤੇ ਮਿੱਟੀ ਪਈ ਹੈ ਔਰ ਪਰਿਵਾਰਕ ਮੈਂਬਰ ਵਿਰਲਾਪ ਕਰ ਰਹੇ ਆ। ਬੜੀਆਂ ਦਰਦਨਾਕ ਤਸਵੀਰਾਂ ਨੇ। ਬਹੁਤ ਜਦ ਸਾਡੀ ਡਿਊਟੀ ਬਣਦੀ ਹੈ, ਫਰਜ਼ ਬਣਦਾ ਕਿ ਅਸੀਂ ਹਰ ਇੱਕ ਖਬਰ ਦਿਖਾਈਏ, ਪਰ ਕੁਝ ਤਸਵੀਰਾਂ ਦਿਖਾਉਣੀਆਂ ਲਾਜ਼ਮੀ ਵੀ ਹੋ ਜਾਂਦੀਆਂ ਤੇ ਪਰ ਦਿਲ ਨੂੰ ਦਹਿਲਾ ਦੇਣ ਵਾਲੀਆਂ ਤਸਵੀਰਾਂ, ਇੰਨੇ ਹਾਲਾਤ ਮਾੜੇ ਹੋ ਚੁੱਕੇ ਆ ਕਿ ਦੇਖਿਆ ਨਹੀਂ ਜਾਂਦਾ ਇਹੋ ਜਿਹੇ ਹਾਲਾਤ। ਇਹ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ। ਅੱਗੇ ਤੱਕ ਤੁਸੀਂ ਦੇਖੋਗੇ ਕਿ ਟ੍ਰੈਫਿਕ ਜਾਮ ਹੋਈ ਹੋਈ ਹੈ।
ਸਕੂਟਰੀ ਤੇ ਸਕੂਟਰੀ ਖੜੀ ਹੈ। ਹਾਂ, ਤਾਂ ਜੋ ਬੇਟੀ ਸੀ ਉਹ ਸਕੂਟਰੀ ਤੇ ਸਵਾਰ ਸੀ। ਉਹ ਸਾਹਮਣੇ ਸ਼ਾਇਦ ਉਹੀ ਸਕੂਟਰੀ ਹੈ ਸਾਹਮਣੇ, ਜੇ ਤੁਸੀਂ ਦੇਖ ਸਕਦੇ ਹੋ, ਉਹ ਸਕੂਟਰੀ ਹੈ ਜਿਸ ਤੇ ਬੇਟੀ ਦਾ ਐਕਸੀਡੈਂਟ ਹੋਇਆ। ਤਾਂ ਹਾਲਾਤ ਪੀ ਬੀ ਜ਼ੀਰੋ ਅੱਠ ਐਫ ਦਸ ਚੌਵੀ ਆਹ ਵਾਲੀ ਹੈ। ਇਹ ਸਾਹਮਣੇ ਜੋ ਪਰਿਵਾਰਕ ਮੈਂਬਰ ਵਰਲਾਪ ਕਰ ਰਹੇ ਨੇ, ਬੜੇ ਦਰਦਨਾਕ ਤਸਵੀਰਾਂ ਨੇ। ਦਰਅਸਲ ਦੱਸਣ ਮੁਤਾਬਕ ਜੋ ਪਿੰਡ ਦੇ ਲੋਕ ਦੱਸ ਰਹੇ ਨੇ ਕਿ ਇਹ ਸੜਕ ਬਹੁਤ ਜ਼ਿਆਦਾ ਖਰਾਬ ਹੈ। ਤਾਂ ਕਹਿੰਦੇ ਕਿ ਦੇਖੋ ਕਿ ਬੰਦੇ ਦੀ ਜੀਵਨ ਜ਼ਿੰਦਗੀ ਦੀ ਕੋਈ ਕੀਮਤ ਹੀ ਨਹੀਂ ਹੈ। ਤਾਂ ਡਰਾਈਵਰ ਜਿਸ ਤਰ੍ਹਾਂ ਉਹ ਦੱਸ ਰਿਹਾ ਤਾਂ ਸੁਣਨ ਦੇ ਵਿੱਚ ਸਾਨੂੰ ਆ ਰਿਹਾ ਕਿ ਖੱਡੇ ਤੋਂ ਬਚਾ ਰਿਹਾ ਸੀ ਗੱਡੀ, ਗੱਡੀ ਲੋਡ ਜ਼ਿਆਦਾ ਸੀ। ਹੁਣ ਕਿਤੇ ਨਾ ਕਿਤੇ ਗੱਲ ਇਹ ਵੀ ਹੈ ਕਿ ਜੇਕਰ ਜੋ ਗੱਡੀ ਹੈ ਜੋ ਗੱਡੀ ਹੈ ਉਹ ਕਾਫੀ ਜ਼ਿਆਦਾ ਉੱਪਰ ਤੱਕ ਲੱਦੀ ਹੋਈ, ਸ਼ਾਇਦ ਓਵਰਲੋਡ ਹੈ ਕਿ ਕਿੰਨਾ, ਇਸ ਬਾਰੇ ਸਾਨੂੰ ਪ੍ਰੋਪਰ ਜਾਣਕਾਰੀ ਨਹੀਂ ਹੈ। ਪਰ ਹਾਲਾਤ ਬੜੇ ਖਤਰ, ਬਹੁਤ ਜ਼ਿਆਦਾ ਦੁਖੀ ਕਰਨ ਵਾਲੇ ਤਸਵੀਰਾਂ ਨੇ। ਇੱਧਰ ਜੇ ਤਸਵੀਰਾਂ ਤੁਸੀਂ ਦੇਖੋਗੇ ਤਾਂ ਬਹੁਤ ਵੱਡਾ ਸੰਗੋਵਾਲ ਦੇ ਕਿੰਨੇ ਲੋਕ ਸੀ ਸਾਰੇ ਸੜਕ ਦੇ ਉੱਪਰ ਆਏ ਹੋਏ। ਹਾਲਾਤ ਬੜੇ ਦਰਦਨਾਕ ਨੇ, ਤਸਵੀਰਾਂ ਬਹੁਤ ਦੁਖੀ ਕਰਨ ਵਾਲੀਆਂ ਨੇ ਜੋ ਇਸ ਟਾਈਮ ਦੇ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ।
ਪੁੱਛ ਲਈਏ ਇੱਥੇ ਇੱਥੇ ਪੁੱਛ ਲਈਏ ਮਾੜਾ ਆਂਟੀ।
ਇਹਨਾਂ ਦੀ ਬੇਟੀ ਹੈ?
ਹਾਂ, ਇਹਨਾਂ ਤੇ ਜਾਂਦਾ
ਨਹੀਂ, ਉਹਨੂੰ ਚੰਗਾ ਲੱਗਦਾ, ਚੰਗਾ ਲੱਗਾ।
ਟਰੱਕ ਵਾਲੇ ਫੜੇ ਨਹੀਂ ਭਾਜੀ?
ਆ ਪੁੱਛ ਲੈਂਦੇ ਤਾਂ ਕੋਸ਼ਿਸ਼ ਕਰਦੇ ਹਾਂ ਕਿ ਕਿਸੇ ਨਾਲ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਪਰਿਵਾਰਕ ਮੈਂਬਰ ਇਸ ਟਾਈਮ ਸਦਮੇ ਦੇ ਵਿੱਚ ਹੈ ਕਿ ਸਾਡਾ ਨਹੀਂ ਦਿਲ ਕਰਦਾ ਕਿ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ, ਉਹਨਾਂ ਤੋਂ ਪੁੱਛਿਆ ਜਾਵੇ ਕਿ ਬੇਟੀ ਘਰੋਂ ਕੀ ਲੈਣਾ ਇਸ ਲਈ ਕਿੱਦਾਂ, ਸਾਡਾ ਉਹ ਮਨ ਨਹੀਂ ਕਰਦਾ ਹੈਗਾ।
ਹੂੰ।
ਪਰ ਤਸਵੀਰਾਂ ਬੜੀਆਂ ਦਰਦਨਾਕ ਨੇ ਜੋ ਇਸ ਟਾਈਮ ਦੀ ਅਸੀਂ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੁਖੀ ਕਰਨ ਵਾਲੇ ਜਲੰਧਰ ਦੇ ਹਾਲਾਤ ਹਨ ਵਾਲੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਬਣਦੀ ਕਾਰਵਾਈ ਹੋਵੇਗੀ, ਪਰ ਜਿਸ ਘਰ ਦਾ ਜੋ ਪਰਿਵਾਰਕ ਮੈਂਬਰ ਚਲਾ ਗਿਆ ਉਹ ਕਦੇ ਵਾਪਸ ਨਹੀਂ ਆਊਗਾ। ਜੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬੜੀਆਂ ਦੁਖੀ ਕਰਨ ਵਾਲੀਆਂ ਤਸਵੀਰਾਂ ਨੇ ਜੋ ਅਸੀਂ ਲਗਾਤਾਰ ਤੁਹਾਡੇ ਨਾਲ ਦੇਖ ਰਹੇ ਹਾਂ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ ਜੋ ਇੱਕ ਵੱਡਾ ਹਾਦਸਾ ਵਾਪਰਿਆ।
ਹਾਂ ਵੀ ਇੱਥੇ ਹੀ ਆ ਮੈਂ। ਆ ਗਿਆ ਹਰਦੀਪ, ਆ ਗਿਆ, ਆ ਗਿਆ।
ਆ ਗਏ।
ਸਰ, ਮੌਕੇ ਤੇ ਪਹੁੰਚੋ, ਕੀ ਕਾਰਵਾਈ?
ਇਹ ਇੱਥੇ ਹੁਣ ਸਾਨੂੰ ਲੋਕਾਂ ਨੇ ਦੱਸਿਆ ਸੀ ਕਿ ਐਕਸੀਡੈਂਟ ਹੋਇਆ, ਕੁੜੀ ਆ ਪੰਦਰਾਂ ਸੋਲਾਂ ਸਾਲ ਦੀ, ਉਹਦੀ ਡੈਥ ਹੋਈ ਆ। ਡਰਾਈਵਰ ਦੇ ਗੱਡੀ ਜਿਹੜੀ ਕਬਜ਼ੇ 'ਚ ਆ, ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ।
ਸਰ, ਇਹ ਗੱਡੀ ਜੋ ਮਹਿਤਪੁਰ ਤੋਂ ਸਾਈਡ ਆ ਰਹੀ ਸੀ, ਕਿਤੇ ਨਾ ਕਿਤੇ ਲੋਕ ਇਹ ਵੀ ਸਵਾਲ ਕਰ ਰਿਹਾ, ਕਹਿੰਦੇ ਕਿ ਜੋ ਗੱਡੀ ਸੀ ਓਵਰਲੋਡ ਸੀ, ਕਾਫੀ ਜ਼ਿਆਦਾ ਬੋਰੀਆਂ ਵਗੈਰਾ ਲੱਦੀ ਹੋਈ ਸੀ, ਕਿਤੇ ਨਾ ਕਿਤੇ ਹਾਦਸੇ ਦਾ ਵੀ ਕਾਰਨ।
ਉਹ ਤੇ ਵੇਖੋ ਸਾਹਮਣੇ ਹੀ ਆ, ਲੱਦੀ ਆ ਗੱਡੀ, ਓਵਰਲੋਡ ਵੀ ਹੋ ਸਕਦੀ ਆ। ਹੁਣ ਇਹ ਤਾਂ ਆਪਾਂ ਨਹੀਂ ਦੱਸ ਸਕਦੇ ਓਵਰਲੋਡ ਕਿ ਕਿੱਦਾਂ ਕੰਡੇ ਤੇ ਜਾਊਗੀ, ਕੀ ਇਹਦੀ ਕਪੈਸਿਟੀ ਆ, ਕਿੰਨਾ ਇਹ ਲੋਡ ਚੁੱਕ ਸਕਦੀ ਆ, ਉਹ ਕੰਡਾ ਹੀ ਦੱਸ ਸਕਦਾ, ਇਹ ਆਪਾਂ ਨਹੀਂ ਦੱਸ ਸਕਦੇ।
ਹੁਣ ਸਰ ਕੀ ਕਾਰਵਾਈ ਕੀਤੀ ਜਾ ਰਿਹਾ? ਜੋ ਸਾਰੇ ਪਿੰਡ ਤੋਂ ਲੋਕ ਇਕੱਠੇ, ਬੜਾ ਇੱਕ ਮੰਦਭਾਗਾ, ਬੜਾ ਵੱਡਾ ਹਾਦਸਾ ਵਾਪਰਿਆ, ਹਾਲਾਤ ਨਹੀਂ
ਦੇਖੋ ਜੀ, ਇਹ ਤੋਂ ਮਾੜੀ ਗੱਲ ਤੇ ਕੋਈ ਨਹੀਂ ਹੈਗੀ।
ਬਿਲਕੁਲ
ਪੰਦਰਾਂ ਸੋਲਾਂ ਸਾਲ ਦੀ ਬੱਚੀ ਆ, ਮਾਂ ਦਾ ਰੋ ਰੋ ਬੁਰਾ ਹਾਲ ਹੋਇਆ, ਇਹ ਤੋਂ ਵੱਡਾ ਦੁੱਖ ਨਹੀਂ ਹੈਗਾ। ਇਹ ਤਾਂ ਬਹੁਤ ਮਾੜੀ ਗੱਲ ਆ, ਉਹਦੀ ਕੀਮਤ ਨਹੀਂ ਹੈਗੀ ਕੋਈ ਵੀ। ਪਰ ਜੋ ਕਾਨੂੰਨ ਅਨੁਸਾਰ ਸਾਡੀ ਕਾਰਵਾਈ ਜਿਸ ਤਰ੍ਹਾਂ ਸਟੇਟਮੈਂਟ ਲਿਖਾਉਣਗੇ ਉਸ ਤਰ੍ਹਾਂ
ਜੀ। ਡਰਾਈਵਰ ਸਰ ਕਿੱਥੇ ਆ, ਕੀ ਮੌਕੇ ਤੇ ਕਾਰ ਕਬਜ਼ੇ
ਡਰਾਈਵਰ ਕਬਜ਼ੇ ਸਾਡੇ ਕਬਜ਼ੇ ਕਬਜ਼ੇ।
ਪਿੰਡ ਦੇ ਇਕੱਠੇ ਕੀ ਕਾਰਵਾਈ ਚਾਹੁੰਦੇ ਆ ਸਰ?
ਕਾਰਵਾਈ ਇਹ ਆ ਵੀ ਬੰਦੇ ਤੇ ਉਹ ਜਿਹੜਾ ਡਰਾਈਵਰ ਉੱਤੇ ਪਰਚਾ ਹੋਣਾ ਚਾਹੀਦਾ ਬਸ, ਹੋਰ ਕੋਈ ਕਾਰਵਾਈ ਨਹੀਂ।
ਇਹੀ ਮੰਗ ਆ ਸਾਰਿਆਂ ਦੀ ਕਾਨੂੰਨ
ਜੋ ਕਾਨੂੰਨ ਦੇ ਹਿਸਾਬ ਨਾਲ ਇਹੀ ਮੰਗ ਆ ਸਾਡੀ, ਘਰ ਵਾਲਿਆਂ ਦੀ ਵੀ ਇਹੀ ਮੰਗ ਆ ਤੇ ਸਾਰਿਆਂ ਸਾਡੀ ਸਾਡੀ ਵੀ ਇਹੀ ਮੰਗ ਆ।
ਤਾਂ ਇਹ ਤੁਸੀਂ ਇਹ ਗੱਲ ਵੀਰ ਜੀ, ਇੱਕ ਹੋਰ ਗੱਲਬਾਤ, ਅ, ਦੇਖੋ ਪਿੱਛੇ ਜੋ ਟੋਲ ਟੈਕਸ ਤੇ ਖੱਡੇ ਥਾਂ ਥਾਂ ਤੇ ਪਏ ਆ, ਕਿਤੇ ਨਾ ਕਿਤੇ ਹਾਦਸਿਆਂ ਦਾ ਉਹ ਵੀ ਕਾਰਨ ਬਣਦੇ ਆ।
ਉਹਨਾਂ ਨੇ ਕੁੜੀ ਘੱਟੋ ਘੱਟ ਦਸ ਐਕਸੀਡੈਂਟ ਹੋਏ ਨਾ ਛੱਡਦੇ ਸਾਲੇ ਸਾਲੇ ਬਣਾਉਂਦੇ ਹੋ।
ਇਹ ਇਹ ਜਿਹੜਾ ਕਾਰਨ ਬਣਿਆ ਨਾ ਡੈਥ ਦਾ, ਇਹ ਬਣਿਆ ਹੀ ਉਹਦਾ ਖੱਡਿਆ ਕਰਕੇ।
ਹਾਂਜੀ, ਲਗਾਤਾਰ ਖੱਡੇ ਆ, ਪਰ ਵਿੱਚ ਧਰਨਾ ਵੀ ਲੱਗਿਆ ਸੀਗਾ, ਪਰ
ਖੱਡੇ ਆ ਨਾ, ਤੁਸੀਂ ਇਹਨੂੰ ਇਹ- ਇਹਨੂੰ ਵੀ ਗੱਲ ਨੂੰ ਹਾਈਲਾਈਟ ਕਰੋ ਨਾ ਵੀ ਸੜਕ ਮਾੜੀ ਆ।
ਹਾਂ,
ਅਜੇ ਤੱਕ ਕੋਈ
ਹਾਂ,
ਆ ਉਦੋਂ ਪਲਟੀ ਗੱਡੀ ਆਈ
ਕਾਰਵਾਈ ਨਹੀਂ।
ਵਾਹ ਵਾਹ,
ਉੱਥੇ,
ਟੋਲ ਟੈਕਸ ਲਗਾਤਾਰ
ਇਹ ਇਹ ਤੇ ਹੂੰ,
ਆਲਟੋ ਪਲਟੀ ਆਈ ਪਰਸੋਂ ਜਦੋਂ।
ਵਸੂਲਿਆ ਜਾ ਰਿਹਾ ਸੀ, ਪਰ ਇਸ ਟਾਈਮ ਨਹੀਂ ਅ, ਚਾਹੇ ਵਸੂਲਿਆ ਜਾ
ਹਾਂਜੀ ਹਾਂਜੀ,
ਹਾਂ, ਉਦੋਂ ਤੂੰ ਆ ਤੇਰੇ ਮੋਰੇ ਮੋਰੇ ਪਲਟੀ ਉਦੋਂ।
ਰਿਹਾ, ਪਰ ਹਾਲਾਤ ਟੋਲ ਟੈਕਸ ਤੋਂ ਲੈ ਕੇ ਨਕੋਦਰ ਤੱਕ ਬਹੁਤ ਵੱਡੇ ਤਿੰਨ ਤਿੰਨ ਫੁੱਟ ਦੇ ਖੱਡੇ ਪਏ ਹੋਏ ਆ,
ਬਹੁਤ ਮਾੜੇ ਮਾੜੇ ਮਾੜੇ, ਕੋਈ ਸ਼ੱਕ ਨਹੀਂ ਇਹ 'ਚ, ਬਿਲਕੁਲ ਸਹੀ ਗੱਲ ਹੈ। ਉਹ ਕਾਰਨ ਵੀ ਇਹੀ ਬਣਿਆ ਡੈਥ ਦਾ ਕਾਰਨ ਵੀ ਇਹ ਖੱਡੇ ਹੀ ਬਣਿਆ।
ਇਹੀ ਕਾਰਨ ਬਣਿਆ।
ਭਾਜੀ, ਬਾਕੀ ਗੱਡੀ ਦਾ ਕੋਈ ਕਾਗਜ਼ ਪੱਤਰ ਨਹੀਂਗਾ, ਠੀਕ ਆ, ਕੋਈ ਉਹਦਾ ਲਾਇਸੈਂਸ ਨਹੀਂਗਾ। ਜੇ ਅਸੀਂ ਨਹੀਂ ਹੈਗਾ ਜੀ।
ਡਰਾਈਵਰ ਦਾ ਲਾਇਸੈਂਸ ਨਹੀਂ,
ਜੇ ਇਹਨਾਂ ਨੂੰ ਕਹਿੰਦੇ ਆ ਇਹਦੇ ਕਾਗਜ਼ ਪੱਤਰ ਹੈ ਨਹੀਂ, ਅਸੀਂ ਮਹਿਤਪੁਰ ਨਹੀਂ ਟੱਪਦੇ, ਸਾਡੇ ਕੋਲ ਇੰਸ਼ੋਰੈਂਸ ਹੈ ਨਹੀਂ, ਸਾਡਾ ਚਲਾਨ, ਆਰਸੀ ਹੈ ਨਹੀਂ, ਸਾਡਾ ਚਲਾਨ, ਇਹਨਾਂ ਦਾ ਕਿਉਂ ਨਹੀਂ ਹੁੰਦਾ ਜੀ? ਜਦ ਕਿ ਮਗਰ ਪੈਸਾ ਚੜਦਾ ਔਰ ਲੋਕਾਂ ਨੂੰ ਇਹ ਮਾਰਦੇ ਆ।
ਔਰ ਸਾਈਡ ਦਾ ਜਾਣ ਡਿਆ
ਉਹ ਘੱਟੋ ਘੱਟ ਸੱਤਰ ਸਾਲ ਦਾ ਬਜ਼ੁਰਗ ਆ, ਸੱਤਰ ਸਾਲ ਦਾ ਐਡਾ ਟਰੱਕ ਚਲਾਉਣ ਦੇ ਯੋਗ ਹੈ?
ਨਸ਼ਾ ਰੱਜਿਆ।
ਦਾਰੂ ਉਹਦੀ ਪੀਤੀ ਹੋਈ। ਅਸੀਂ ਜੇ ਉਹਨਾਂ ਨੂੰ ਪੁੱਛਗਿੱਛ ਕਰਦੇ ਆ, ਇਹਨਾਂ ਨੇ ਹਾਂਜੀ ਦਾਰੂ ਪੀਤੀ ਹੋਈ ਹੈ ਜੀ।
ਦਾਰੂ ਵੀ ਪੀਤੀ ਹੈ, ਦਾਰੂ ਵੀ ਪੀਤੀ ਹੋਈ ਹੈ ਡਰਾਈਵਰ।
ਅਜੇ ਤਾਂ ਕਿੰਨਾ ਕੁ ਟ੍ਰੈਫਿਕ ਆ ਜੀ, ਇਹ ਸਾਨੂੰ ਉਹਦੇ ਮੂੰਹ ਤੇ ਜਾਣ ਹੀ ਨਹੀਂ ਦਿੰਦੇ ਮੋਰੇ, ਕਹਿੰਦੇ ਨਾ ਜੀ ਪਾਸੇ ਹਟੋ। ਹੱਲੇ ਕਿ ਅੱਧਾ ਪੌਣਾ ਘੰਟਾ ਸਾਡੇ ਕੋਲ ਰਿਹਾ, ਅਸੀਂ ਉਹਨੂੰ ਉਦੋਂ ਨਹੀਂ ਮਾਰਿਆ, ਇਹ ਕਹਿੰਦੇ ਤੁਸੀਂ ਉਹਨੂੰ ਮਾਰ ਦੇਣਾ। ਜੇ ਅਸੀਂ ਕਹਿੰਦੇ ਸਾਨੂੰ ਉਹਦੇ ਨਾਲ ਕੋਈ ਗੱਲ ਹੀ ਕਰ ਲੈਣ ਦੋ, ਨਾ ਜੀ ਬਿਲਕੁਲ ਨਹੀਂ ਹੋਣੀ। ਕੀ ਕਰ ਸਕਦੇ ਅਸੀਂ? ਗਰੀਬ ਦੀ ਕਿਤੇ ਸੁਣਵਾਈ ਨਹੀਂ, ਖਾਸ ਕਰ ਮਹਿਤਪੁਰ ਥਾਣੇ 'ਚੋਂ। ਇਹ ਤੁਸੀਂ ਇੱਕ ਮਹੀਨੇ ਬਾਅਦ ਰਿਪੋਰਟ ਆਣ ਕੇ ਮੇਰੇ ਤੋਂ ਲੈ ਲਿਓ, ਕੀ ਬਣਿਆ ਮੈਨੂੰ ਪੁੱਛ ਲਿਓ, ਕੱਖ ਨਹੀਂ ਬਣਨਾ। ਪਹਿਲੀ ਗੱਲ ਜਿਹੜਾ ਸੱਤਰ ਸਾਲ ਦਾ ਬੰਦਾ ਓਵਰਲੋਡ ਟਰਾਲਾ, ਪਹਿਲੀ ਗੱਲ ਤੇ ਇਹਦਾ ਟਰਾਲਾ ਚੈੱਕ ਕਰਾ ਲਓ, ਓਵਰਲੋਡ ਨਿਕਲੂਗਾ।
ਫਿਰ ਦਾਰੂ ਪੀਤੀ ਇਹ ਲੱਗਦੀ।
ਮਾਲਕ ਦੇ ਕਿਉਂ ਨਹੀਂ ਕਲੇਮ ਪੈਂਦਾ?
ਹੂੰ।
ਇਹ ਟਰਾਲਾ ਇਦਾਂ ਨਹੀਂ ਜਾਣਾ, ਇਹ ਕੰਡੇ ਤੇ ਟਰਾਲਾ ਚੜਨਾ, ਫੇਰ ਪਾਸਿੰਗ ਹੋਣੀ ਵੀ ਕਿੰਨਾ ਮਾਲ ਪਾਸ ਹੁੰਦਾ ਵਾ, ਫੇਰ ਅਸੀਂ ਛੱਡਾਂਗੇ ਇਹ ਟਰਾਲਾ।
ਤਾਂ ਤੁਸੀਂ ਤਸਵੀਰਾਂ ਦੇਖੀਆਂ ਨੇ, ਬਹੁਤ ਦਰਦਨਾਕ ਤਸਵੀਰ ਹੈ। ਹਾਲਾਤ ਸਾਰੇ ਬਿਆਨ ਕੀਤੇ ਪਿੰਡ ਵਾਸੀਆਂ ਨੇ, ਪਰ ਕਹਿੰਦੇ ਕਿ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ। ਪਰ ਵੱਡੀ ਗੱਲ ਹੈ ਕਿ ਜੋ ਸੜਕ ਦੇ ਹਾਲਾਤ ਬੜੇ ਨਾਜ਼ੁਕ, ਬੜੇ ਤਰਸਯੋਗ ਨੇ। ਬੀਤੇ ਦਿਨ ਇੱਕ ਵੱਡਾ ਵਿਸ਼ਾਲ ਧਰਨਾ ਵੀ ਲੱਗਿਆ ਸੀ, ਪਰ ਅਜੇ ਤੱਕ ਸੜਕ ਨਹੀਂ ਬਣੀ। ਲਗਾਤਾਰ ਲੋਕਾਂ ਦੀ ਜਾਨਾਂ ਦਾ ਖੌਅ ਬਣੀ ਹੋਈ ਹੈ ਸੜਕ। ਕੱਲ ਦੀ ਗੱਲ ਹੈ ਕਿ ਜਿੱਥੇ ਕਿ ਨਕੋਦਰ ਦੇ ਫਾਟਕ ਹੈ, ਉੱਥੇ ਇੱਕ ਵੱਡਾ ਈ ਰਿਕਸ਼ਾ ਪਲਟਿਆ ਸੀ। ਹਾਲਾਤ ਉੱਥੇ ਵੀ ਤਣਾਅਪੂਰਨ ਹੋ ਗਏ ਸੀ, ਬੜਾ ਔਖਾ ਉਹ ਵੀਰ ਬਚਿਆ ਸੀ। ਪਰ ਜਿਸ ਪਰਿਵਾਰ ਦਾ ਜੋ ਮੈਂਬਰ ਹੈ ਉਹ ਚਲਾ ਜਾਏਗਾ ਤਾਂ ਫਿਰ ਉਹਨਾਂ ਲਈ ਤਾਂ ਫਿਰ ਸਭ ਕੁਝ ਖਤਮ ਹੋ ਗਿਆ ਲੱਗਦਾ। ਬਹੁਤ ਇੱਕ ਜਵਾਨ ਬੇਟੀ ਜੋ ਇਸ ਦੁਨੀਆ ਤੋਂ ਚਲੀ ਗਈ ਹੈ, ਤਾਂ ਕਿਤੇ ਨਾ ਕਿਤੇ ਹਾਲਾਤ ਬੜੇ ਦਰਦਨਾਕ ਨੇ। ਤਸਵੀਰਾਂ ਸਾਂਝੇ ਨੇ ਕੀਤੀਆਂ ਜਾ ਰਹੀਆਂ, ਡਰਾਈਵਰ ਤੇ ਵੀ ਸਵਾਲ ਉੱਠ ਨੇ। ਕਿਹਾ ਜਾ ਰਿਹਾ ਕਿ ਡਰਾਈਵਰ ਨੇ ਡਰਿੰਕ ਕੀਤੀ ਹੋਈ, ਸ਼ਰਾਬ ਪੀਤੀ ਹੋਈ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਗੱਡੀ ਦੇ ਅੰਦਰ।
ਅੱਛੀ ਵੀ ਆਂਦੀ ਦੇ।
ਤਾਂ ਸਾਹਮਣੇ ਡਰਾਈਵਰ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮਾਂ ਦੇ ਵਿੱਚ ਡਰਾਈਵਰ ਬੈਠਾ ਹੈ ਜੋ ਗੱਡੀ ਚਾਲਕ ਸੀ। ਗੱਡੀ ਦੀਆਂ ਤਸਵੀਰਾਂ ਤੁਸੀਂ ਦੇਖ ਚੁੱਕੇ ਹੋ। ਤਾਂ ਇਹ ਗੱਡੀ ਚਾਲਕ ਡਰਾਈਵਰ ਸੀ। ਤਾਂ ਪਿੰਡ ਦੇ ਲੋਕ ਬਹੁਤ ਸਾਰੇ ਇਕੱਠੇ ਹੋਏ ਨੇ। ਕਈ ਵਾਰ ਇਸ ਸੜਕ ਤੇ ਹਾਦਸੇ ਵਾਪਰਦੇ ਨੇ, ਪਰ ਅਜੇ ਤੱਕ ਇਹ ਸੜਕ ਨਹੀਂ ਬਣੀ। ਸੜਕ ਦੇ ਹਾਲਾਤ ਜਿਉਂ ਦੇ ਤਿਉਂ ਹੀ ਨੇ। ਦਰਦਨਾਕ ਤਸਵੀਰਾਂ ਨੇ। ਮੇਰਾ ਸਹਿਯੋਗੀ ਕਰਮਜੀਤ ਨਾਲ ਹਰਦੀਪ, N N R news, ਪਿੰਡ ਸੰਗਤ।